ਇਹ ਜਿਹੜਾ ਹੀਰੋ ਲਾਈਟਾਂ ਤੋਂ ਲੈ ਕੇ ਲਖਨੌਰ ਚੌਂਕ, ਦੀਵੇ ਥੱਲੇ ਹਨੇਰਾ, ਇਹ ਡਿਪਟੀ ਕਮਿਸ਼ਨਰ ਦਾ ਦਫ਼ਤਰ ਹੈ, ਐਸਐਸਪੀ ਦਾ ਦਫ਼ਤਰ ਹੈ, ਉਹਦੇ ਪਿਛਲੀ ਇਹ ਸੜਕ ਆ। ਔਰ ਇਹਦੇ ਤੇ ਦੇਖੋ, ਇਹ ਸੜਕ ਦੇ ਉੱਤੇ ਝਾੜੀਆਂ ਜਿਹੜੀਆਂ ਦਸ ਦਸ ਫੁੱਟ ਆਈ ਦੀਆਂ ਨੇ। ਇੱਧਰ ਦਿਖਾਓ, ਆ ਤੁਸੀਂ ਝਾੜੀਆਂ ਦਿਖਾਓ। ਔਰ ਨਾਲ ਇਹਦੀ ਸਟਰੀਟ ਲਾਈਟ ਜਿਹੜੀ ਆ ਪਿਛਲੇ ਕਈ ਕਦੀ ਜਗੀ ਨਹੀਂ। ਅੱਜ ਇੱਥੇ ਬਲਬ ਵੀ ਕੋਈ ਉੱਪਰ ਹੈ ਨਹੀਂ। ਤੁਸੀਂ ਬਲਬ ਦੀਆਂ ਸ਼ਾਈਟਾਂ ਲਾਈਟਾਂ ਲੈ ਸਕਦੇ ਹੋ, ਕਿਤੇ ਬਲਬ ਲੱਗਾ ਨਹੀਂ, ਜਿਹੜਾ ਹੈਗਾ ਸੀ ਚੋਰੀ ਹੋ ਗਿਆ। ਤੁਸੀਂ ਬਲਬ ਪਰਲੇ ਪਰਲਾ ਪਿਛਲਾ ਪੋਲ ਆ, ਉਹਦੇ ਉੱਤੇ ਇਹਦੇ ਲੱਗਾ ਹੋਇਆ ਨਾ ਪਲੱਗ ਹੋਲਡਰ ਲੱਗਾ, ਉੱਥੇ ਹੋਲਡਰ ਵੀ ਨਹੀਂ ਲੱਗੇ ਹੋਏ ਬਹੁਤੇ। ਅੱਜ ਤੁਸੀਂ ਆਪ ਸ਼ਾਟ ਮਾਰੋ। ਔਰ ਇਹਦੇ ਵਿੱਚ ਐਕਸੀਡੈਂਟ ਰਾਤ ਨੂੰ ਬਹੁਤ ਹੋ ਰਹੇ ਨੇ। ਮੈਨੂੰ ਥੋੜ੍ਹੇ ਦਿਨ ਪਹਿਲਾਂ ਇੱਥੇ ਰਾਤ ਨੂੰ ਇੱਕ ਮੋਟਰਸਾਈਕਲ ਵਾਲਾ ਆ ਰਿਹਾ ਸੀ ਤੇ ਉੱਤੇ ਲਾਈਟ ਉੱਤੇ ਲਾਈਟ ਨਹੀਂ ਜਗਦੀ, ਉੱਤੋਂ ਲਾਈਟ ਦੇ ਥੱਲੇ ਦਿਖਾਈ ਨਹੀਂ ਦਿੰਦਾ ਸੜਕ। ਲੋਕੀ ਪਿੱਛੋਂ ਆਪਣੀ ਚੌੜੀ ਸੜਕ 'ਤੇ ਤੁਰੇ ਆਉਂਦੇ ਨੇ, ਅੱਗੇ ਯਕਦਮ ਆ ਕੇ ਉਹ ਦਰਖਤ ਤੇ ਝਾੜੀਆਂ ਆ ਜਾਂਦੀਆਂ ਨੇ ਔਰ ਉਹ ਝਾੜੀਆਂ ਨਾਲ ਉਹਦੇ ਵਿੱਚ ਮੋਟਰਸਾਈਕਲ ਵੱਜਾ, ਉਹ ਡਿੱਗਿਆ, ਉਹਨੂੰ ਸੱਟ ਲੱਗ ਗਈ ਵਿਚਾਰੇ ਨੂੰ, ਉਹਦੇ ਹੱਡੀ ਟੁੱਟ ਗਈ। ਇਸ ਕਰਕੇ ਮੈਨੂੰ ਅੱਜ ਹੋਰ ਵੀ ਮੈਨੂੰ ਦੋ ਤਿੰਨ ਫੋਨ ਆਏ ਕਿ ਲੋਕ ਮੇਰੇ ਤੋਂ ਆਸ ਰੱਖਦੇ ਨੇ ਵੀ ਬੇਦੀ ਸਾਹਿਬ ਸਾਡੀ ਆਵਾਜ਼ ਚੱਕਣਗੇ। ਇਸ ਲਈ ਮੈਂ ਤੁਹਾਨੂੰ ਅੱਜ ਬੇਨਤੀ ਆ, ਮੈਂ ਤੁਹਾਨੂੰ ਨਾਲ ਲੈ ਕੇ ਆਇਆ ਵੀ ਇਹਦੇ ਮੈਂ ਗਮਾਡਾ ਨੂੰ ਅਧਿਕਾਰੀਆਂ ਨੂੰ ਚਿੱਠੀ ਵੀ ਲਿਖ ਰਿਹਾ, ਮੈਂ ਆਪਣੇ ਨਗਰ ਨਿਗਮ ਦੇ ਐਕਸੀਅਨ ਇਲੈਕਟ੍ਰੀਕਲ ਨਾਲ ਵੀ ਮੈਂ ਗੱਲ ਕੀਤੀ, ਉਹ ਆਪਣੇ ਲੈਵਲ 'ਤੇ ਲੈਟਰ ਲਿਖਣ ਤਾਂ ਕਿ ਇਹਦੀ, ਕਿਉਂਕਿ ਕੇਬਲ ਹੀ ਨਹੀਂ ਪਈ ਹੋਈ, ਕਹਿੰਦੇ ਨੇ ਵੀ ਇਹਦਾ ਕੇਬਲ ਦਾ ਕਨੈਕਸ਼ਨ ਦੇ ਕੇ ਜੋ ਇਹਦਾ ਕੰਮ ਆ ਇਮੀਡੀਏਟ। ਇੱਕ ਵੀ ਲਾਈਟ ਹੈ ਨਹੀਂ, ਬਲਬ ਇੱਕ 'ਚ ਵੀ ਲੱਗਾ ਹੋਇਆ। ਇਹਨੂੰ ਬਲਬ ਲਾ ਕੇ ਇਹਨੂੰ ਪ੍ਰੋਪਰ ਚਾਲੂ ਕਰਨ, ਅੱਗਾ ਦੌੜ ਪਿੱਛਾ ਚੌੜ ਨਾ ਕਰਨ, ਤਾਂ ਕਿ ਅੱਗੇ ਅੱਗੇ ਆਪਾਂ ਸੈਕਟਰ ਕੱਟੀ ਜਾਈਏ, ਕਿਉਂਕਿ ਇਹ ਬਿਲਕੁਲ ਆਪਾਂ ਬਾਰਡਰ 'ਤੇ ਖੜ੍ਹੇ ਹਾਂ। ਇਹ ਇੱਧਰਲਾ ਬੰਨਾ, ਸੱਜਾ ਬੰਨਾ ਮੇਰੇ ਜਿਹੜਾ ਵਾ ਉਹ ਨਗਰ ਨਿਗਮ ਦੇ ਅੰਡਰ ਆ, ਇਹ ਜਿਹੜਾ ਖੱਬਾ ਬੰਨਾ ਜਿੱਥੇ ਆਪਾਂ ਖੜ੍ਹੇ ਹਾਂ ਇਹ ਗਮਾਡਾ ਕੋਲ ਆ, ਇਸ ਜਿਹੜੀ ਸੜਕ ਆ। ਔਰ ਉਹਦੇ ਕਰਕੇ ਇਹ ਜਿਹੜਾ ਤਾਲਮੇਲ ਆ ਵੀ ਉਹ ਲੋਕੀਆਂ ਨੂੰ ਲੋਕੀ ਸਮਝਦੇ ਨੇ ਵੀ ਇਹ ਕਾਰਪੋਰੇਸ਼ਨ ਦੇ ਅੰਡਰ ਹੀ ਆ। ਲੋਕ ਬਦਨਾਮੀ ਵੀ ਕਾਰਪੋਰੇਸ਼ਨ ਦੀ ਹੁੰਦੀ ਆ। ਤਾਂ ਹੀ ਮੈਨੂੰ ਲੋਕਾਂ ਨੇ ਬਤੌਰ ਡਿਪਟੀ ਮੇਅਰ ਲੋਕਾਂ ਦਾ ਫੋਨ ਗਏ ਵੀ ਤੁਸੀਂ ਵੇਖੋ ਜੀ ਕਾਰਪੋਰੇਸ਼ਨ ਲਾਈਟਾਂ ਨਹੀਂ ਜਗਾਉਂਦੀਆਂ। ਪਰ ਮੈਂ ਜਦੋਂ ਮੈਂ ਸਮਝਿਆ, ਦੇਖਿਆ, ਮੈਂ ਕਿਹਾ ਮੌਕਾ ਦੇਖ ਕੇ ਆਵਾਂ। ਔਰ ਨਾਲ ਇਹ ਮੈਂ ਝਾੜੀਆਂ ਵੇਖ ਤੁਹਾਡੇ ਸਾਹਮਣੇ ਦਿਖਾ ਰਿਹਾ। ਇਸ ਲਈ ਮੇਰੇ ਅਧਿਕਾਰੀਆਂ ਨੂੰ ਬੇਨਤੀ ਆ, ਡੀ ਸੀ ਸਾਹਿਬ ਨੂੰ ਬੇਨਤੀ ਹੈ, ਮੈਡਮ ਨੂੰ ਬੇਨਤੀ ਹੈ, ਬੜੇ ਅਫਸਰ ਨੇ ਭਈ ਇਹਦੇ ਦਾ ਧਿਆਨ ਦੇ ਕੇ ਅਧਿਕਾਰੀਆਂ ਨੂੰ ਤੁਰੰਤ ਇਹ 'ਤੇ ਜੋ ਵੀ ਕੇਬਲ ਦਾ ਨਵੀਆਂ ਲਾਈਟਾਂ ਲਾ ਕੇ ਇਹਨੂੰ ਚਾਲੂ ਕਰਨ ਤਾਂ ਕਿ ਕਿਸੇ ਦੀ ਜਾਨ ਨਾ ਜਾਏ। ਨਾਲ ਹੀ ਮੇਰੀ ਬੇਨਤੀ ਹੈ ਵੀ ਜਿਹੜੀ ਲਖਨਊ ਟੀ ਪੁਆਇੰਟ ਆ, ਉਹਦੇ ਉੱਤੇ ਵੀ ਰਾਤ ਨੂੰ ਉੱਥੇ ਨਾ ਬਹੁਤ ਜਾਮ ਲੱਗਦਾ, ਉਹਦੇ ਉੱਤੇ ਐਕਸੀਡੈਂਟ ਹੁੰਦੇ ਨੇ, ਰਾਤ ਨੂੰ ਲੋਕੀ ਫਸਾ ਕੇ ਬਹਿ ਜਾਂਦੇ ਨੇ। ਔਰ ਉਹ ਇੱਕ ਕਿਉਂ ਪਿੱਛੋਂ ਵੀ ਚੌੜੀ ਸੜਕ ਹੈ, ਇੱਧਰੋਂ ਡਬਲ ਸੜਕ ਆ, ਉਧਰੋਂ ਤੀਜੀ ਸੜਕ ਆ ਜਾਂਦੀ ਹੈ। ਉੱਥੇ ਟ੍ਰੈਫਿਕ ਲਾਈਟਾਂ ਦੀ ਬਹੁਤ ਵੱਡੀ ਲੋੜ ਆ। ਉੱਥੇ ਟ੍ਰੈਫਿਕ ਲਾਈਟਾਂ ਲੱਗਣ ਤਾਂ ਕਿ ਲੋਕ ਆਪਣੀ ਰੈੱਡ ਲਾਈਟ, ਗ੍ਰੀਨ ਲਾਈਟ ਦੇ ਉੱਤੇ ਹੀ ਅੱਗੇ ਜਾਣ, ਉੱਥੇ ਜਾਮ ਨਾ ਲੱਗੇ, ਲੋਕਾਂ ਦੀ ਜਾਨ ਮਾਲ ਦੀ ਜਿਹੜੀ ਹੈ ਉਹ ਨੁਕਸਾਨ ਨਾ ਹੋਵੇ। ਇਹ ਮੇਰੀ ਬੇਨਤੀ ਹੈ, ਕਿਉਂਕਿ ਮੈਂ ਜਾਗਰੂਕ ਸ਼ਹਿਰੀ ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਵੀ ਮੈਂ ਜਿੱਥੇ ਦੇਖਾਂ ਕਮੀ ਪੇਸ਼ੀ ਹੈ, ਅਧਿਕਾਰੀਆਂ ਦੇ ਧਿਆਨ 'ਚ ਲਿਆਵਾਂ। ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।